ਹੁਣ ਐਸਆਈਟੀ ਤੇ ਡਿਪੈਂਡ ਕਰਦਾ ਕਿ ਉਹ ਕਿੰਨਾ ਕੁ ਬਾਰੀਕੀ ਨਾਲ ਤੇ ਗਹਿਰਾਈ ਨਾਲ ਜਾਂਚ ਕਰਦੀ ਹੈ, ਔਰ ਜਾਂਚ ਹੋਣੀ ਚਾਹੀਦੀ ਹੈ ਕਿਉਂਕਿ ਲੋਕਾਂ ਨੂੰ ਉਮੀਦਾਂ ਨੇ, ਹਜੇ ਵੀ ਉਮੀਦਾਂ ਨੇ ਕਿ ਸ਼ਾਇਦ ਇਨਸਾਫ ਮਿਲ ਜੇ। ਕਿਉਂਕਿ ਦੇਖੋ, ਇਹਨਾਂ ਦੇ ਫੜਨ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ। ਜਲਿਆਂ ਵਾਲੇ ਬਾਗ ਦੇ ਵਿੱਚ ਗੋਲੀ ਚਲਾਉਣ ਵਾਲੇ ਕਿਸੇ ਵੀ ਸਿਪਾਹੀ ਨੂੰ ਆਪਾਂ ਜਾਣਦੇ ਨਹੀਂ ਹੈਗੇ, ਪਰ ਆਰਡਰ ਦੇਣ ਵਾਲੇ ਨੂੰ ਜਾਣਦੇ ਹਾਂ, ਜਨਰਲ ਡਾਇਰ। ਸੋ ਇਹ ਹੌਲੀ ਹੌਲੀ ਗੱਲ ਜਿਹੜੀ ਹੈ ਆਰਡਰ ਦੇਣ ਵਾਲਿਆਂ ਤੱਕ ਪਹੁੰਚਣੀ ਚਾਹੀਦੀ ਹੈ। ਇਹਨਾਂ ਨੇ ਆਪਣੇ ਆਪ ਤਾਂ ਗੋਲੀ ਚਲਾਈ ਨਹੀਂ ਹੈਗੀ, ਇਹਨਾਂ ਨੂੰ ਕਿਤੋਂ ਆਰਡਰ ਮਿਲੇ ਹੋਣਗੇ, ਕੋਈ ਇਹਨਾਂ ਦਾ ਆਈਜੀ ਹੋਊਗਾ, ਡੀਜੀਪੀ ਹੋਊਗਾ, ਤੇ ਉਹ ਤੋਂ ਬਾਅਦ ਫਿਰ ਹੋਮ ਮਿਨਿਸਟਰ ਜਿਹੜਾ ਉਹਦੇ ਅੰਡਰ ਪੁਲਿਸ ਹੁੰਦੀ ਹੈ, ਸੁਖਬੀਰ ਬਾਦਲ ਸੀ, ਤੇ ਉਸ ਵੇਲੇ ਸਟੇਟ ਦਾ ਚੀਫ ਸੀਗਾ ਉਹ ਜਿਹੜਾ ਪ੍ਰਕਾਸ਼ ਸਿੰਘ ਬਾਦਲ ਸੀ। ਸੋ ਜਦੋਂ ਤੱਕ ਕਾਨੂੰਨ ਦੇ ਹੱਥ ਇਹਨਾਂ ਦੇ ਗਿਰੇਬਾਨ ਤੱਕ ਨਹੀਂ ਪਹੁੰਚਦੇ, ਓਨਾ ਚਿਰ ਲੋਕਾਂ ਦੀਆਂ ਭਾਵਨਾਵਾਂ ਨੂੰ ਮੱਲਮ ਨਹੀਂ ਲੱਗ ਸਕਦੀ। ਜੇ ਉਹ ਜੇ ਉਹ ਧਰਮ ਦੇ ਵਿੱਚ ਇੰਟਰਫੇਅਰ ਕਰਦੇ ਨੇ, ਬਹੁਤ ਮਾੜੀ ਗੱਲ ਹੈ। ਇਹਦਾ ਮਤਲਬ ਇੰਟਰਫੇਅਰ ਕਰਨ ਵਾਸਤੇ ਇਹਨਾਂ ਨੇ ਅਲਾਉ ਕੀਤਾ, ਇਹ ਗੱਠਜੋੜ ਕਰਦੇ ਰਹੇ ਨੇ, ਉਹ ਤਾਂ ਕਰਨਗੇ ਹੀ ਕਰਨਗੇ ਜਦੋਂ ਤੁਸੀਂ ਉਹਨਾਂ ਨੂੰ ਮੌਕਾ ਦਿਓਗੇ। ਪਰ ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਈ ਕਿ ਇਹਨਾਂ ਦੇ ਜਿਹੜੇ ਦੂਜੀ ਕਤਾਰ ਦੇ ਲੀਡਰ ਨੇ ਉਹ ਤਾਂ ਬੀਜੇਪੀ ਦੇ ਵਿਰੁੱਧ ਬੋਲ ਰਹੇ ਨੇ, ਪਰ ਹਰਸਿਮਰਤ ਕੌਰ ਬਾਹਰ ਤਾਂ ਧਰਮ ਦਾ ਰੌਲਾ ਪਾ ਰਹੇ ਨੇ ਕਿ ਸਾਡੇ ਧਰਮ ਨੂੰ ਬਚਾਉਣ ਵਾਸਤੇ ਅਸੀਂ ਇਹਨਾਂ ਨਾਲ ਗਠਬੰਧਨ ਵੀ ਤੋੜ ਸਕਦੇ ਹਾਂ, ਪਰ ਹਰਸਿਮਰਤ ਕੌਰ ਕਿੱਕਲੀ ਪਾ ਰਹੀ ਹੈ ਅੰਦਰ, ਗਿੱਧਾ ਪਾ ਰਹੀ ਹੈ ਉਹਦੇ ਨਾਲ, ਸਮ੍ਰਿਤੀ ਇਰਾਨੀ ਨਾਲ। ਸੋ ਅੰਦਰ ਗਿੱਧੇ ਬਾਹਰ ਨਿੰਦਿਆ, ਇਹ ਗੱਲ ਲੋਕ ਜਿਹੜੇ ਨੇ ਸਭ ਚੰਗੀ ਤਰ੍ਹਾਂ ਜਾਣਦੇ ਨੇ। ਜਾਂ ਤਾਂ ਪਹਿਲਾਂ ਹਰਸਿਮਰਤ ਕੌਰ ਜਿਵੇਂ ਟੀਡੀਪੀ ਵਾਲੇ ਸੀਗੇ ਆਂਧਰਾ ਵਾਲੇ, ਜਦੋਂ ਉਹਨਾਂ ਨੂੰ ਸਪੈਸ਼ਲ ਸਟੇਟਸ ਦਾ ਉਹਨਾਂ ਦਾ ਵਾਅਦਾ ਪੂਰਾ ਨਹੀਂ ਹੋਇਆ, ਉਹਨਾਂ ਨੇ ਆਪਦੇ ਮੰਤਰੀ ਵਾਪਸ ਬੁਲਾ ਲਏ ਸਰਕਾਰ ਚੋਂ। ਇਹ ਨਾਲੇ ਕੁਰਸੀ ਭਾਲਦੇ ਆ ਤੇ ਨਾਲੇ ਵਿਰੋਧ ਕਰਦੇ ਆ। ਮਨਜਿੰਦਰ ਸਿਰਸਾ ਬੀਜੇਪੀ ਦੀ ਟਿਕਟ ਤੇ ਜਿੱਤਿਆ ਹੋਇਆ ਕਮਲ ਦੇ ਫੁੱਲ ਤੇ, ਪਹਿਲਾਂ ਤਾਂ ਉਹ ਉੱਥੋਂ ਅਸਤੀਫਾ ਦੇ ਕੇ ਫੇਰ ਵਿਰੋਧ ਕਰੇ। ਨੰਬਰ ਦੋ ਤੇ ਹਰਸਿਮਰਤ ਕੌਰ ਉਸੇ ਸਰਕਾਰ ਦੇ ਵਿੱਚ ਮੰਤਰੀ ਹੈ, ਉਹ ਵੀ ਅਸਤੀਫਾ ਦੇਵੇ। ਹੁਣ ਤਾਂ ਥੋੜ੍ਹਾ ਜਿਹਾ ਟਾਈਮ ਹੀ ਰਹਿ ਗਿਆ, ਹੁਣ ਤਾਂ ਕੁਰਸੀ ਨੂੰ ਕੋਈ ਖਾਸ ਖਤਰਾ ਨਹੀਂ। ਸੋ ਇਸ ਕਰਕੇ ਇਹ ਆਪਦੀ ਕੁਰਸੀ ਨਾਲ ਚਿਪਕੇ ਹੋਏ ਨੇ। ਜਦੋਂ ਬਾਦਲ ਸਾਹਿਬ ਨੂੰ ਜੇ ਪੰਜਾਬ ਦੀ ਚਿੰਤਾ ਹੁੰਦੀ ਤਾਂ ਅਮਿਤ ਸ਼ਾਹ ਇੱਕ ਵਾਰੀ ਚੰਡੀਗੜ੍ਹ ਆਏ ਸੀਗੇ ਗੱਲ ਕਰਨ, ਤਾਂ ਉਹ ਪੰਜਾਬ ਦੀਆਂ ਮੰਗਾਂ, ਕਿਸਾਨਾਂ ਦੀਆਂ ਮੰਗਾਂ ਜਾਂ ਵਪਾਰੀਆਂ ਦੀਆਂ ਮੰਗਾਂ ਜਾਂ ਦਲਿਤਾਂ ਮਜ਼ਦੂਰਾਂ ਦੀਆਂ ਮੰਗਾਂ ਮਨਵਾ ਸਕਦੇ ਸੀਗੇ, ਸਰਕਾਰ ਹਜੇ ਹੈਗੀ ਸੀ। ਪਰ ਇਹਨਾਂ ਨੇ ਕੀ ਮੰਗ ਰੱਖੀ ਕਿ ਅੰਮ੍ਰਿਤਸਰ ਸੀਟ ਛੱਡ ਦਿਓ ਜੀ, ਲੁਧਿਆਣਾ ਲੈ ਲਓ ਜੀ। ਇਹ ਆਪਦੀਆਂ ਸੀਟਾਂ ਦੇ ਚੱਕਰਾਂ 'ਚ ਨੇ, ਇਹਨਾਂ ਨੂੰ ਪੰਜਾਬ ਨਾਲ ਕੋਈ ਚਿੰਤਾ ਨਹੀਂ। ਅੰਦਰ ਕਿੱਕਲੀਆਂ ਬਾਹਰ ਨਿੰਦਿਆ, ਇਹ ਜ਼ਿਆਦਾ ਦੇਰ ਨਹੀਂ ਚੱਲੂਗਾ। ਕੋਈ ਦੱਸ ਸਕਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ, ਪਰ ਮੈਂ ਮੈਂ ਇਸ ਤਰ੍ਹਾਂ ਇਹਦੇ ਤੇ ਕੋਈ ਕਮੈਂਟ ਨਹੀਂ ਕਰ ਸਕਦਾ। ਉਹ ਜਵਾਕ ਨੇ ਤੋਂ ਹਾਰਿਆ ਹੋਇਆ ਜੀ, ਚੈਲੰਜ ਕਿਉਂ ਨਹੀਂ ਹੈਗਾ ਜੀ? ਉਹ ਇਹਦਾ ਮਤਲਬ ਇਹ ਕਹਿੰਦਾ ਕਿ ਭਗਵੰਤ ਮਾਨ ਮੇਰੇ ਲਈ ਚੈਲੰਜ। ਤੁਸੀਂ ਪਹਿਲਾਂ ਆਪਦਾ ਆਪਦਾ ਦੇਖ ਲਓ ਜੀ। ਇਸ ਤੋਂ ਪਹਿਲਾਂ ਸਿੰਗਲਾ ਵੀ ਕਹਿੰਦਾ ਸੀ ਮੇਰੇ ਲਈ ਕੋਈ ਚੈਲੰਜ ਨਹੀਂ, ਢੀਂਡਸਾ ਵੀ ਕਹਿੰਦਾ ਸੀ ਮੇਰੇ ਲਈ ਚੈਲੰਜ ਨਹੀਂ। ਜਦੋਂ ਪੇਟੀਆਂ ਖੁੱਲਣਗੀਆਂ, ਵੋਟਾਂ ਦੀਆਂ ਮਸ਼ੀਨਾਂ ਖੁੱਲਣਗੀਆਂ, ਚੈਲੰਜ ਦਾ ਤਾਂ ਉਦੋਂ ਪਤਾ ਲੱਗੂ ਨਾ ਕੌਣ ਸੀ। ਸੋ ਇਸ ਤਰ੍ਹਾਂ ਹਵਾ 'ਚ ਛੱਡਣ ਦਾ ਕੋਈ ਫਾਇਦਾ ਨਹੀਂ। ਸੋ ਕੇਵਲ ਢਿੱਲੋਂ ਜੀ ਆਉਣ, welcome ਹੈ ਹਰ ਇੱਕ ਪਾਰਟੀ ਨੂੰ, ਹਰ ਇੱਕ ਬੰਦੇ ਨੂੰ ਡੈਮੋਕ੍ਰੈਟਿਕ ਰਾਈਟ ਹੈ ਲੜਨ। ਪਹਿਲਾਂ ਆਪਸ 'ਚ ਲੜਾਈ ਤਾਂ ਛੱਡ ਦਿਓ, ਇਹ ਪੰਜਾਬ 'ਚ ਜਾਵਾਂਗੇ ਜੀ, ਲੋਕਾਂ ਨੂੰ ਜਾਗਰਿਤ ਕਰਾਂਗੇ, ਕਾਂਗਰਸ ਦੀਆਂ ਵਾਅਦਾ ਖਿਲਾਫੀਆਂ ਯਾਦ ਕਰਾਵਾਂਗੇ, ਕਿਵੇਂ ਉਹਨਾਂ ਨੇ ਲੋਕਾਂ ਨੂੰ ਡਿਚ ਕੀਤਾ, ਧੋਖਾ ਦਿੱਤਾ। akali ਦਲ ਤਾਂ ਵੈਸੇ ਹੀ ਹਾਸ਼ੀਏ ਤੇ ਚਲਾ ਗਿਆ ਜਦੋਂ ਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ 'ਚ ਉਹਨਾਂ ਦਾ ਨਾਮ ਆਇਆ। ਸੋ ਦਿੱਲੀ ਦੇ ਵਿੱਚ ਕੰਮ ਹੋ ਰਹੇ ਨੇ, ਦਿੱਲੀ ਦੇ ਸਰਕਾਰੀ ਸਕੂਲ, ਸਰਕਾਰੀ ਹਸਪਤਾਲ, ਦਿੱਲੀ ਦੀ ਬਿਜਲੀ, ਪਾਣੀ, ਇਹ ਜਿਹੜੀਆਂ ਸੁਵਿਧਾਵਾਂ ਸੱਤਰ ਸਾਲ 'ਚ ਨਹੀਂ ਮਿਲੀਆਂ ਸੀ ਕਿਸੇ ਸਟੇਟ 'ਚ, ਉਹ ਅੱਜ ਦਿੱਲੀ 'ਚ ਮਿਲ ਰਹੀਆਂ ਨੇ। ਸੋ ਅਸੀਂ ਜੇ ਨੀਅਤ ਸਾਫ਼ ਹੋਵੇ ਤਾਂ ਕੰਮ ਹੋ ਸਕਦੇ ਨੇ। ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਇਹ ਬੰਦ ਕਰ ਰਹੇ ਹੈ, ਪੰਜਾਬ ਦੇ ਸਰਕਾਰੀ ਹਸਪਤਾਲਾਂ ਨੂੰ ਇਹ ਪ੍ਰਾਈਵੇਟ ਕਰ ਰਹੇ ਹੈ, ਨਾ ਕੋਈ ਦਵਾਈ ਹੈ, ਨਾ ਕੋਈ ਡਾਕਟਰ ਹੈ। ਸੋ ਇਹ ਗੱਲਾਂ ਅਸੀਂ ਲੋਕਾਂ ਕੋਲ ਲੈ ਕੇ ਜਾਵਾਂਗੇ ਤੇ ਲੋਕ ਜਿਹੜੇ ਨੇ ਬੜੀ ਉਮੀਦ ਨਾਲ AamAadmiParty ਵੱਲ ਦੇਖ ਰਹੇ ਨੇ ਤੇ ਮੈਨੂੰ ਉਮੀਦ ਹੈ ਕਿ ਅਸੀਂ ਸੰਗਠਨ ਦੇ ਰੂਪ 'ਚ ਇਕੱਠੇ ਹੋ ਕੇ ਇੱਕ ਟੀਮ ਦੇ ਰੂਪ 'ਚ ਲੜਾਂਗੇ ਤੇ AamAadmiParty ਪਹਿਲਾਂ ਨਾਲੋਂ ਵੀ ਜ਼ਿਆਦਾ ਮਜ਼ਬੂਤ ਸਥਿਤੀ ਦੇ ਵਿੱਚ ਪੰਜਾਬ ਦੇ ਵਿੱਚੋਂ ਦੋ ਹਜ਼ਾਰ ਉੱਨੀ 'ਚ ਪਰਫਾਰਮ ਕਰੂਗੀ। ਫਿਲਹਾਲ ਹਜੇ ਟਕਸਾਲੀ akali ਤੇ ਬੀਐਸਪੀ ਨਾਲ ਗੱਲ ਚੱਲ ਰਹੀ ਹੈ, ਹਜੇ ਕੋਈ ਇਸ ਤਰ੍ਹਾਂ ਦਾ ਫਾਈਨਲ ਨਹੀਂ ਹੋਇਆ। ਜਦੋਂ ਵੀ ਕੋਈ ਸਮੀਕਰਨ ਬਣਿਆ ਤੁਹਾਨੂੰ ਦੱਸ ਦਾਂਗੇ। ਦੇਖੋ ਜੀ, ਨਹੀਂ ਮੈਂ ਦੇਖੋ ਮੈਂ ਕੋਈ ਗੁਪਤ ਮੀਟਿੰਗਾਂ ਦੇ ਵਿੱਚ ਯਕੀਨ ਨਹੀਂ ਰੱਖਦਾ, ਮੈਂ ਤਾਂ ਇਹਨਾਂ ਨਾਲ ਖੁੱਲ੍ਹੀਆਂ ਮੀਟਿੰਗਾਂ ਕਰ ਸਕਦਾ ਆ ਜਿਹੜੇ ਵੋਟਰ ਨੇ।
ਤੁਸੀਂ ਵੀ ਮਿਲੇ ਉਹਨਾਂ ਨਾਲ ਏਅਰਪੋਰਟ?
ਸੋ ਮੈਨੂੰ ਕੋਈ ਗੁਪਤ ਵੋਟ ਜਾਂ ਕੋਈ ਕਿਸੇ ਤਿਕੜਮਬਾਜ਼ੀ ਜਾਂ ਇਹਨੂੰ ਇੱਧਰ ਲੈ ਲਓ ਉਹਨੂੰ ਉੱਧਰ ਲੈ ਲਓ ਵਾਲਾ ਸਿਆਸਤ ਨਹੀਂ ਆਉਂਦੀ। ਮੈਨੂੰ ਤਾਂ ਸਿੱਧੀ ਸਿਆਸਤ ਆਉਂਦੀ ਹੈ, ਲੋਕਾਂ 'ਚ ਜਾਓ, ਲੋਕਾਂ ਦੇ ਦੁੱਖ ਸੁੱਖ ਸੁਣੋ, ਲੋਕਾਂ ਦੇ ਜਿੱਥੇ ਹੱਲ ਕਰ ਸਕਦੇ ਹੋ ਮਸਲੇ ਹੱਲ ਕਰੋ, ਲੋਕ ਆਪੇ ਵੋਟ ਪਾਉਂਦੇ ਨੇ।
ਢੀਂਡਸਾ ਨਹੀਂ ਉਹਨਾਂ ਨੇ।
ਉਹ ਢੀਂਡਸਾ ਸਾਹਿਬ ਨੂੰ ਵੀ ਇਹ ਮਹਿਸੂਸ ਹੋਇਆ ਹੋਣਾ ਕਿ ਬਾਦਲ ਪਰਿਵਾਰ ਜਿਹੜਾ ਉਹਨੇ ਉਹਨੇ ਪ੍ਰਾਈਵੇਟ ਲਿਮਟਿਡ ਕੰਪਨੀ ਵਾਂਗੂ akali ਦਲ ਬਣਾ ਰੱਖਿਆ। ਢੀਂਡਸਾ ਸਾਹਿਬ ਵੱਡਾ ਨਾਮ ਹੈ, ਬਹੁਤ ਕੱਦਾਵਰ ਲੀਡਰ ਨੇ akali ਦਲ ਦੇ, ਉਹਨਾਂ ਦਾ ਆਪਣਾ ਬਹੁਤ ਰਸੂਖ ਹੈ ਹਲਕੇ 'ਚ। ਸੋ ਜੇ ਉਹਨਾਂ ਨੇ ਇਸ ਤਰ੍ਹਾਂ ਮਹਿਸੂਸ ਕੀਤਾ ਤਾਂ ਇਹਦਾ ਮਤਲਬ ਸਮਥਿੰਗ ਵੈਰੀ ਸੀਰੀਅਸ, ਉਹਨਾਂ ਦੇ ਇੰਟਰਨਲ ਪਾਰਟੀ ਦੇ ਵਿੱਚ ਬਹੁਤ ਗੰਭੀਰ ਜਿਹੜੇ ਮੁੱਦੇ ਚੱਲ ਰਹੇ ਨੇ ਫਿਰ ਇਹਦਾ ਮਤਲਬ।